ਸਾਡਾ ਕੇਸ ਤਾਂ ਉਹਨਾਂ ਨੇ ਲੋਕਾਂ ਨੇ ਪੇਸ਼ ਕਰਨਾ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ।
ਜੀ ਜੀ।
ਜੇ ਚੁਣੇ ਹੋਏ ਨੁਮਾਇੰਦੇ ਖੁਦ ਬੇਈਮਾਨ ਹੋ ਜਾਣ ਤਾਂ ਲੋਕਾਂ ਕੋਲ ਪ੍ਰੋਟੈਸਟ ਕਰਨ ਤੋਂ ਬਿਨਾਂ ਹੋਰ ਕੋਈ ਰਸਤਾ ਨਹੀਂ ਰਹਿ ਜਾਂਦਾ। ਤੇ ਜੇ ਮੁੱਖ ਮੰਤਰੀ ਜਾ ਕੇ ਗੰਗਾ ਨਗਰ 'ਚ ਰੈਲੀ 'ਚ ਕਹਿੰਦਾ ਪਾਣੀ ਜਿੰਨਾ ਮਰਜ਼ੀ ਲੈ ਲਿਓ ਤੇ ਪੰਜਾਬ ਦੀ ਕੋਈ ਚਿੰਤਾ ਨਹੀਂ। ਮੁੱਖ ਮੰਤਰੀ ਦਾ ਜਿਹੜਾ ਵੱਡਾ ਲੀਡਰ ਹੈ ਕੇਜਰੀਵਾਲ ਤੇ ਨਾਲ ਸਾਡਾ ਪੰਜਾਬ ਦਾ ਇੱਕ ਐਮਪੀ ਸੰਦੀਪ ਪਾਠਕ, ਉਹ ਹਰਿਆਣੇ ਜਾ ਕੇ ਕਹਿੰਦੇ ਸਾਡੀ ਸਰਕਾਰ ਬਣਾ ਦਿਓ, ਪਾਣੀ ਹਰ ਖੇਤ ਨੂੰ ਦੇ ਦਾਂਗੇ। ਮੈਂ ਬੜੀ ਦੇਰ ਤੋਂ ਰੌਲਾ ਪਾਉਣਾ ਵੀ ਪਾਣੀ ਪੰਜਾਬ ਦਾ ਮੁੱਕ ਗਿਆ। ਮੇਰੇ ਕੋਲ ਬਹੁਤ ਸਾਰੀਆਂ ਰਿਪੋਰਟਸ ਨੇ, ਇਹਦੇ ਵਿੱਚ ਮੇਰੇ ਫਾਈਲ ਦੇ ਵਿੱਚ ਪਈਆਂ ਨੇ, ਜਿਨ੍ਹਾਂ ਦੇ ਵਿੱਚ ਇਹ ਸਾਫ਼ ਜ਼ਾਹਰ ਹੈ ਵੀ ਪੰਜਾਬ ਦਾ ਪਾਣੀ 100 ਮੀਟਰ ਤੋਂ ਹੇਠਾਂ ਗਿਆ ਤਾਂ ਲੈਡ, ਨਾਈਟ੍ਰੇਟਸ, ਆਰਸੈਨਿਕਸ ਬਹੁਤ ਜ਼ਿਆਦਾ ਨੇ, ਜਿਹੜਾ ਆਮ ਮਨੁੱਖ ਦੇ ਪੀਣ ਦੇ ਯੋਗ ਨਹੀਂ ਹੋਏਗਾ ਪਾਣੀ। ਪੰਜਾਬ ਤਾਂ ਫਿਰ ਉੱਜੜੇਗਾ ਨਾ, ਪੰਜਾਬ ਕੋਲ ਕੋਈ ਰਸਤਾ ਨਹੀਂ। ਪੰਜਾਬ ਦੇ ਲੋਕ ਮਾਈਗ੍ਰੇਟ ਕਰਨਗੇ, ਇੱਥੋਂ ਜਾਣਗੇ ਕਿਸੇ ਪਾਸੇ, ਤੇ ਅਦਰਵਾਈਜ਼ ਹੋਰ ਕੋਈ ਰਾਹ ਨਹੀਂ। ਤਿੰਨ ਦਰਿਆ ਜਿਹਦਾ ਮਾਲਕ ਪੰਜਾਬ ਹੈ, ਨਾ ਇਹਦੇ ਵਿੱਚ ਕੋਈ ਰਾਈਪੇਰੀਅਨ ਸਟੇਟ ਹੈ, ਨਾ ਇਹ ਇੰਟਰਸਟੇਟ ਰਿਵਰਸ ਨੇ। ਕਨਸਟੀਟਿਊਸ਼ਨ ਦੇ ਸਟੇਟ ਲਿਸਟ ਦੀ 17 ਨੰਬਰ ਐਂਟਰੀ ਦੇ ਮੁਤਾਬਕ ਇਹ ਸਟੇਟ ਸਬਜੈਕਟ ਹੈ। ਇਹ ਗੱਲ ਸਰਕਾਰ ਨੇ ਵੀ ਪਾਰਲੀਮੈਂਟ ਵਿੱਚ ਪਿਛਲੇ ਹਫਤੇ ਮੰਨ ਲਈ। ਨਹੀਂ, ਮੁੱਖ ਮੰਤਰੀ ਨੂੰ ਮੈਂ ਸਵੇਰੇ ਉਹਨਾਂ ਦੇ ਇੱਕ ਮੰਤਰੀ ਰਾਹੀਂ ਗੱਲ ਪਹੁੰਚਾਤੀ ਵੀ ਜੋ ਤੁਸੀਂ ਆਹ ਸਟੈਂਡ ਲੈ ਰਹੇ ਹੋ ਗਲਤ ਹੈ, ਇਹ ਛੱਡੋ। ਪਾਣੀ ਦੀ ਮਾਲਕੀ ਪਹਿਲਾਂ ਕਲੀਅਰ ਕਰਾਓ। ਜੇ ਪਾਣੀ ਦਾ ਮਾਲਕ ਪੰਜਾਬ ਹੈ ਤਾਂ ਪੰਜਾਬ ਪਹਿਲਾਂ ਆਪਣੀਆਂ ਲੋੜਾਂ ਪੂਰੀਆਂ ਕਰਕੇ ਫਿਰ ਹਰਿਆਣਾ, ਰਾਜਸਥਾਨ ਨੂੰ ਦੇਗਾ।
ਸਾਡੇ ਨਾਲ Balbir Singh Rajewal ਨੇ, ਜਿਹੜੇ ਕਿ BKU ਦੇ ਪ੍ਰਧਾਨ ਨੇ, ਕੌਮੀ ਪ੍ਰਧਾਨ। ਅੱਜ ਮੋਰਚਾ ਲੱਗਿਆ ਸੀ ਕੇਂਦਰੀ ਟੀਮ ਦੇ ਵਿਰੋਧ ਵਿੱਚ, ਕਿਸਾਨਾਂ ਨੇ ਮੋਹਾਲੀ ਬਾਰਡਰ ਤੇ ਇੱਥੇ ਇੱਕ ਮੋਰਚਾ ਲਾਇਆ ਸੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। Rajewal ਸਾਹਿਬ, ਤੁਸੀਂ ਅੱਜ ਮੋਰਚਾ ਲਾਇਆ ਔਰ ਆਪਣੀਆਂ ਮੰਗਾਂ ਜਿਹੜੀਆਂ ਨੇ ਉਹ ਕੇਂਦਰੀ ਟੀਮ ਨੂੰ ਜਿਹੜੀ ਤੁਸੀਂ ਦਿੱਤੀਆਂ ਨੇ, ਤੇ ਮੰਗਾਂ ਤਾਂ ਅਸੀਂ ਸਾਰੀਆਂ ਸੁਣ ਲਈਆਂ ਨੇ, ਪਰ ਜਿਸ ਤਰੀਕੇ ਦੇ ਨਾਲ ਤੁਸੀਂ ਤਕਰੀਰਾਂ ਕੀਤੀਆਂ, ਖਾਸ ਕਰਕੇ ਤੁਸੀਂ ਕੇਂਦਰ ਤੋਂ ਤਾਂ ਨਾਰਾਜ਼ ਹੈ ਹੀ ਹੈ ਉਹ, ਤੁਸੀਂ ਸਟੇਟ ਤੋਂ ਵੀ ਨਾਰਾਜ਼ ਹੈਗੇ ਹੋ।
ਇਸ ਤਰ੍ਹਾਂ ਜੀ ਵੀ ਸਾਡਾ ਕੇਸ ਤਾਂ ਉਹਨਾਂ ਨੇ ਲੋਕਾਂ ਨੇ ਪੇਸ਼ ਕਰਨਾ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ।
ਜੀ ਜੀ।
ਜੇ ਚੁਣੇ ਹੋਏ ਨੁਮਾਇੰਦੇ ਖੁਦ ਬੇਈਮਾਨ ਹੋ ਜਾਣ ਤਾਂ ਲੋਕਾਂ ਕੋਲ ਪ੍ਰੋਟੈਸਟ ਕਰਨ ਤੋਂ ਬਿਨਾਂ ਹੋਰ ਕੋਈ ਰਸਤਾ ਨਹੀਂ ਰਹਿ ਜਾਂਦਾ। ਤੋ ਇਸ ਕਰਕੇ ਸਾਡਾ ਗਿਲਾ ਆਪਣੇ ਥਾਂ ਜਾਇਜ਼ ਹੈ ਔਰ ਅਸੀਂ ਕੋਈ ਗਲਤ ਗਿਲਾ ਨਹੀਂ ਕੀਤਾ। ਤੇ ਜੇ ਮੁੱਖ ਮੰਤਰੀ ਜਾ ਕੇ ਗੰਗਾ ਨਗਰ 'ਚ ਰੈਲੀ 'ਚ ਕਹਿੰਦਾ ਪਾਣੀ ਜਿੰਨਾ ਮਰਜ਼ੀ ਲੈ ਲਿਓ ਤੇ ਪੰਜਾਬ ਦੀ ਕੋਈ ਚਿੰਤਾ ਨਹੀਂ। ਜੇ ਮੁੱਖ ਮੰਤਰੀ ਦਾ ਜਿਹੜਾ ਵੱਡਾ ਲੀਡਰ ਹੈ ਕੇਜਰੀਵਾਲ ਤੇ ਨਾਲ ਸਾਡਾ ਪੰਜਾਬ ਦਾ ਇੱਕ ਐਮਪੀ ਸੰਦੀਪ ਪਾਠਕ, ਉਹ ਹਰਿਆਣੇ ਜਾ ਕੇ ਕਹਿੰਦੇ ਸਾਡੀ ਸਰਕਾਰ ਬਣਾ ਦਿਓ, ਪਾਣੀ ਹਰ ਖੇਤ ਨੂੰ ਦੇ ਦਾਂਗੇ, ਤਾਂ ਪੰਜਾਬ ਦੀ ਕੋਈ ਕਿਸੇ ਨੂੰ ਚਿੰਤਾ ਨਹੀਂ। ਤੇ ਕੇਂਦਰ ਵਾਲਿਆਂ ਨੇ ਹੁਣ ਆ ਕੇ ਕਿਹਾ, ਮੈਂ ਬੜੀ ਦੇਰ ਤੋਂ ਰੌਲਾ ਪਾਉਣਾ ਵੀ ਪਾਣੀ ਪੰਜਾਬ ਦਾ ਮੁੱਕ ਗਿਆ। ਮੇਰੇ ਕੋਲ ਬਹੁਤ ਸਾਰੀਆਂ ਰਿਪੋਰਟਸ ਨੇ, ਇਹਦੇ ਵਿੱਚ ਮੇਰੇ ਫਾਈਲ ਦੇ ਵਿੱਚ ਪਈਆਂ ਨੇ, ਜਿਨ੍ਹਾਂ ਦੇ ਵਿੱਚ ਇਹ ਸਾਫ਼ ਜ਼ਾਹਰ ਹੈ ਵੀ ਪੰਜਾਬ ਦਾ ਪਾਣੀ 100 ਮੀਟਰ ਤੋਂ ਹੇਠਾਂ ਗਿਆ ਤਾਂ ਲੈਡ, ਨਾਈਟ੍ਰੇਟਸ, ਆਰਸੈਨਿਕਸ ਬਹੁਤ ਜ਼ਿਆਦਾ ਨੇ, ਜਿਹੜਾ ਆਮ ਮਨੁੱਖ ਦੇ ਪੀਣ ਦੇ ਯੋਗ ਨਹੀਂ ਹੋਏਗਾ ਪਾਣੀ ਤੇ ਨਾ ਉਹ ਪਾਣੀ ਫਸਲਾਂ ਵਾਸਤੇ ਠੀਕ ਹੈ। ਤਾਂ ਇਹਦਾ ਮਤਲਬ ਪੰਜਾਬ ਤਾਂ ਫਿਰ ਉਜੜੇਗਾ ਨਾ, ਪੰਜਾਬ ਕੋਲ ਕੋਈ ਰਸਤਾ ਨਹੀਂ। ਪੰਜਾਬ ਦੇ ਲੋਕ ਮਾਈਗ੍ਰੇਟ ਕਰਨਗੇ, ਇੱਥੋਂ ਜਾਣਗੇ ਕਿਸੇ ਪਾਸੇ, ਤੇ ਅਦਰਵਾਈਜ਼ ਹੋਰ ਕੋਈ ਰਾਹ ਨਹੀਂ। ਤੇ ਅਸੀਂ ਇਹ ਨਹੀਂ ਹੋਣ ਦਿਆਂਗੇ। ਸਾਨੂੰ ਕੁਦਰਤ ਨੇ ਪਾਣੀ ਬਖਸ਼ਿਆ, ਤਿੰਨ ਦਰਿਆ, ਜਿਹਦਾ ਮਾਲਕ ਪੰਜਾਬ ਹੈ। ਨਾ ਇਹਦੇ ਵਿੱਚ ਕੋਈ ਰਾਈਪੇਰੀਅਨ ਸਟੇਟ ਹੈ, ਨਾ ਇਹ ਇੰਟਰਸਟੇਟ ਰਿਵਰਸ ਨੇ। ਕਨਸਟੀਟਿਊਸ਼ਨ ਦੇ ਸਟੇਟ ਲਿਸਟ ਦੀ 17 ਨੰਬਰ ਐਂਟਰੀ ਦੇ ਮੁਤਾਬਕ ਇਹ ਸਟੇਟ ਸਬਜੈਕਟ ਹੈ। ਇਹ ਗੱਲ ਸਰਕਾਰ ਨੇ ਵੀ ਪਾਰਲੀਮੈਂਟ ਵਿੱਚ ਪਿਛਲੇ ਹਫਤੇ ਮੰਨ ਲਈ ਵੀ ਅਸੀਂ ਇਹਦੇ 'ਚ ਦਖਲ ਨਹੀਂ ਦੇ ਸਕਦੇ, ਪਰ ਉਹ ਦਖਲ ਦੇਣ ਵਾਸਤੇ ਕੋਈ ਨਾ ਕੋਈ ਅਟਕਲਬਾਜ਼ੀ ਲਾ ਕੇ।
ਹੁਣ ਧਰਨਾ ਖਤਮ ਕੀਤਾ Rajewal ਜੀ?
ਨਹੀਂ, ਖਤਮ ਨਹੀਂ ਕੀਤਾ, 18 ਨੂੰ ਆਵਾਂਗੇ। ਅੱਜ ਪ੍ਰੋਟੈਸਟ ਸੀਗਾ।
18 ਨੂੰ ਅੱਜ ਪ੍ਰੋਟੈਸਟ ਨਹੀਂ ਸੀਗਾ।
ਅੱਜ ਇੰਨਾ ਹੀ ਸੀ ਪ੍ਰੋਟੈਸਟ, 18 ਨੂੰ।
ਮੁੱਖ ਮੰਤਰੀ ਤਾਜ ਹੋਟਲ ਪਹੁੰਚ ਗਏ ਨੇ ਮੀਟਿੰਗ ਲਈ, ਤਾਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂ, ਨਹੀਂ, ਮੁੱਖ ਮੰਤਰੀ ਨੂੰ ਮੈਂ ਸਵੇਰੇ ਉਹਨਾਂ ਦੇ ਇੱਕ ਮੰਤਰੀ ਰਾਹੀਂ ਗੱਲ ਪਹੁੰਚਾਤੀ ਵੀ ਜੋ ਤੁਸੀਂ ਆ ਸਟੈਂਡ ਲੈ ਰਹੇ ਹੋ ਗਲਤ ਹੈ, ਇਹ ਛੱਡੋ। ਕੋਈ ਟ੍ਰਿਬਿਊਨਲ ਪੰਜਾਬੀਆਂ ਨੂੰ ਮਨਜ਼ੂਰ ਨਹੀਂ, ਟ੍ਰਿਬਿਊਨਲ YSL ਵੀ ਮਨਜ਼ੂਰ ਨਹੀਂ।
YSL ਵੀ ਮਨਜ਼ੂਰ ਨਹੀਂ। ਸਰ, ਅਲਟਰਨੇਟਿਵ ਕੀ ਹੈ ਜੀ?
ਇਹ ਆਲਟਰਨੇਟਿਵ ਹੈਗਾ, ਪਾਣੀ ਦੀ ਮਾਲਕੀ ਪਹਿਲਾਂ ਕਲੀਅਰ ਕਰਾਓ। ਜੇ ਪਾਣੀ ਦਾ ਮਾਲਕ ਪੰਜਾਬ ਹੈ ਤਾਂ ਪੰਜਾਬ ਪਹਿਲਾਂ ਆਪਣੀਆਂ ਲੋੜਾਂ ਪੂਰੀਆਂ ਕਰਕੇ ਫਿਰ ਹਰਿਆਣਾ, ਰਾਜਸਥਾਨ ਨੂੰ ਦੇਗਾ।
ਸਟੈਂਡ ਕੀ ਅੱਜ ਮੁੱਖ ਮੰਤਰੀ ਨੂੰ ਰੱਖਣਾ ਚਾਹੀਦਾ ਹੈ?
ਉਹਨੂੰ ਰੱਖਣਾ ਚਾਹੀਦਾ ਵੀ ਪਹਿਲਾਂ ਪਾਣੀ ਦੀ ਮਾਲਕੀ ਤੈਅ ਕਰੋ। ਮਾਲਕੀ ਦਾ
ਤੁਸੀਂ ਮਾਲਕੀ ਦੀ ਗੱਲ ਕੀਤੀ ਹੈ ਤੇ ਲਾਲਜੀਤ ਭੁੱਲਰ ਜਿਹੜੇ ਕਿ ਕੈਬਨਿਟ ਮਿਨਿਸਟਰ ਨੇ, ਉਹਨਾਂ ਦਾ ਇੱਕ ਬਿਆਨ ਆਇਆ। ਉਹਨਾਂ ਨੇ ਕਿਹਾ ਹੈ ਕਿ ਪਾਣੀ ਦੀ ਮਾਲਕੀ ਤੁਸੀਂ ਕਹਿੰਦੇ ਹੋ, ਕਹਿੰਦੇ ਜੀ ਵੱਡਾ ਪੰਜਾਬ ਦੀ ਮਾਲਕੀ ਵਾਪਸ ਕੀਤੀ ਜਾਵੇ। ਹਿਮਾਚਲ ਹੈਗਾ ਜਿਹੜਾ, Punjab ਹਰਿਆਣਾ, ਉਹਨੂੰ ਇਕੱਠਾ ਕਰਕੇ ਮਹਾ ਪੰਜਾਬ ਬਣਾ ਦਿਓ ਦੁਬਾਰਾ ਤੋਂ।
ਇਹ ਸ਼ੋਸ਼ੇਬਾਜ਼ੀ ਹੈ।
ਸੋਲੂਸ਼ਨ ਹੈਗਾ ਇਹ?
ਨਾ ਕਿ ਹਰਿਆਣੇ ਵਾਲਿਆਂ ਨੇ ਮੰਨਣਾ, ਨਾ ਰਾਜਸਥਾਨ। ਜਿਨ੍ਹਾਂ ਨੂੰ ਤਾਕਤ ਦੇ ਨਸ਼ਾ ਚੜ ਗਿਆ, ਉਹ ਇੱਕ ਵਾਰੀ ਜਿਨ੍ਹਾਂ ਨੇ ਤਾਕਤ ਦਾ ਇਸਤੇਮਾਲ ਕਰ ਲਿਆ, ਉਹ ਦੁਬਾਰਾ ਫਿਰ ਛੱਡਣਗੇ, ਵਾਪਸ ਆਉਣਗੇ ਇੱਧਰ ਨੂੰ? ਇਹਨੂੰ ਕਹਿ ਦੋ ਵੀ ਚੱਲ ਵੀ ਤੁਹਾਡੇ ਵਾਲੀ ਛੁੱਟੀ, ਤੁਸੀਂ ਹੋਵੋ ਹਰਿਆਣੇ 'ਚ ਸ਼ਾਮਲ, ਇਹ ਛੱਡਣ ਨੂੰ ਤਿਆਰ ਨੇ? ਇਹ ਐਵੇਂ ਗੱਲਾਂ ਨੇ, ਲੋਕਾਂ ਨੂੰ ਮੂਰਖ ਬਣਾਉਣ ਵਾਲੀਆਂ ਗੱਲਾਂ ਨੇ। ਜਿਹੜੀ ਗੱਲ ਪੋਸੀਬਲ ਨਹੀਂ, ਜਿਹੜੀ ਲੌਜੀਕਲੀ ਵੀ ਠੀਕ ਨਹੀਂ, ਉਹ ਗੱਲਾਂ ਕਰਨ ਦੀ ਕੋਈ ਤੁਕ ਨਹੀਂ।
ਕੇਂਦਰੀ ਮੰਤਰੀ ਨੂੰ ਮਿਲੋਗੇ? ਗਜੇਂਦਰ ਸ਼ੇਖਾਵਤ ਚੰਡੀਗੜ੍ਹ ਨੇ, ਤੁਸੀਂ ਮਿਲ ਸਕਦੇ ਹੋ ਉਹਨਾਂ ਨੂੰ?
ਨਹੀਂ, ਮਿਲਣ ਦਾ ਉਹਦਾ ਲੁੱਕ ਕੇ ਕਰ ਰਹੇ ਨੇ ਮੀਟਿੰਗ, ਤਾਜ ਹੋਟਲ 'ਚ ਮੀਟਿੰਗ ਕਰ ਰਹੇ ਨੇ, ਉੱਥੇ ਕਿਹਨੇ ਮਿਲਣ ਦੇਣਾ ਕਿਸੇ ਨੂੰ? ਅਸੀਂ ਆ ਮੈਮੋਰੰਡਮ ਇਹਨਾਂ ਨੂੰ ਇਸ ਸ਼ਰਤ ਤੇ ਦਿੱਤਾ ਵੀ ਤੁਸੀਂ ਉਹਨਾਂ ਤੱਕ ਪਹੁੰਚਦਾ ਕਰ ਦਿਓ। ਸਾਡਾ ਮੈਮੋਰੰਡਮ ਪਹੁੰਚ ਗਿਆ, ਸਾਡੀ ਗੱਲ ਉਹਨਾਂ ਕੋਲ ਪਹੁੰਚ ਜਾਏਗੀ। ਔਰ ਇਹ ਤੋਂ ਵੀ ਇਲਾਵਾ ਤੁਹਾਡਾ ਸਾਰਿਆਂ ਦਾ ਧੰਨਵਾਦ, ਗੱਲ ਤਾਂ ਤੁਸੀਂ ਪਹੁੰਚਾਤੀ।
ਪੰਜਾਬ ਦੀ ਤੇ ਧਰਤੀ ਤੇ ਇਸ ਟਾਈਮ ਖੜੇ ਤੁਸੀਂ ਅੱਜ ਮੁਜ਼ਾਹਰਾ ਕੀਤਾ ਹੈਗਾ ਤੇ ਨਾਨਾ ਕਰਦੇ ਤੁਹਾਨੂੰ ਪਤਾ ਹੀ ਹੈ, ਜਿਵੇਂ ਬਾਰ-ਬਾਰ ਦੇਖਿਆ ਗਿਆ ਕਿ ਚੰਡੀਗੜ੍ਹ ਜੇ ਜਾਓ ਤੇ ਚੰਡੀਗੜ੍ਹ ਦੀ ਧਰਤੀ ਤੇ ਮੁਜ਼ਾਹਰਾ ਕਰਨ ਨਹੀਂ ਦਿੰਦੇ, ਉੱਥੇ ਜਿਹੜੀਆਂ ਬੈਰੀਕੇਡਸ ਬਹੁਤ ਤਗੜੇ ਹੁੰਦੇ। ਤੁਸੀਂ 18 ਤਰੀਕ ਦੀ ਗੱਲ ਕਰ ਰਹੇ ਹੋ ਔਰ ਤੁਸੀਂ ਕਿਹਾ ਕਿ 18 ਤਰੀਕ ਨੂੰ ਅਸੀਂ ਚੰਡੀਗੜ੍ਹ ਦੀ ਧਰਤੀ ਤੇ ਜਾਵਾਂਗੇ।
I hope good sense will prevail.
ਵਾਹਿਗੁਰੂ ਸੁਮੱਤ ਬਖਸ਼ੂ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੂੰ, ਡਿਕਟੇਟਰਾਂ ਵਾਲੀ ਸੋਚ ਛੱਡ ਕੇ ਉਹ ਇਹ ਮਹਿਸੂਸ ਕਰਨਗੇ ਵੀ ਚੰਡੀਗੜ੍ਹ ਜਿਹੜੇ ਪੰਜਾਬ ਦੇ ਲੋਕ ਨੇ, ਉਹ ਵੀ ਇਸ ਦੇਸ਼ ਦੇ ਵਾਸੀ ਨੇ, ਉਹ ਫੋਰਨਰਸ ਨਹੀਂ, ਸਾਨੂੰ ਵੀਜ਼ੇ ਜਾਰੀ ਕਰਨ ਵਾਸਤੇ ਮਜਬੂਰ ਨਾ ਕਰਨ ਵੀ ਅਸੀਂ ਪੰਜਾਬੀਆਂ ਨੂੰ ਵੀਜ਼ੇ ਦੇਣੇ ਸ਼ੁਰੂ ਕਰ ਦਈਏ।
ਜੀ, ਔਰ ਜਿੱਥੋਂ ਤੱਕ ਪਾਣੀ ਦੀ ਗੱਲ ਕਰੀਏ, ਬਾਰ-ਬਾਰ ਪਾਣੀ ਦਾ ਮੁੱਦਾ ਕਾਫੀ ਲੰਮੇ ਸਮੇਂ ਤੋਂ ਉੱਠ ਰਿਹਾ। ਤੁਹਾਨੂੰ ਨਹੀਂ ਲੱਗਦਾ ਕਿ ਜਦੋਂ ਚੋਣਾਂ ਕੋਲ ਆ ਜਾਂਦੀਆਂ, ਲੋਕ ਸਭਾ, ਵਿਧਾਨ ਸਭਾ, ਤਾਂ ਹੀ ਇਹੋ ਜਿਹੇ ਪੌਪ-ਅਪ ਹੁੰਦੇ ਆ ਮੁੱਦੇ, ਅਦਰਵਾਈਜ਼ ਨਹੀਂ ਤਾਂ ਕਿਤੇ ਨਾ ਕਿਤੇ ਦਬੇ ਜਿਹੇ ਰਹਿ ਜਾਂਦੇ, ਸਰਕਾਰਾਂ ਵੀ ਉਸ ਸੁਹਿਰਦਤਾ ਦੇ ਨਾਲ ਗੱਲਬਾਤ ਨਹੀਂ ਕਰਦੀਆਂ ਇਹਨਾਂ ਮੁੱਦਿਆਂ ਤੇ?
ਤੁਹਾਨੂੰ ਸ਼ਾਇਦ ਯਾਦ ਨਹੀਂ, ਅਸੀਂ ਪਿਛਲੇ ਸਾਲ 5 ਅਗਸਤ ਨੂੰ ਮੈਮੋਰੰਡਮ ਇਹਨਾਂ ਮੁੱਦਿਆਂ ਤੇ ਦਿੱਤਾ ਸੀ। ਉਹਦੇ ਬਾਅਦ ਫਿਰ ਜੀਰਾ ਮੋਰਚਾ ਲੱਗ ਗਿਆ, ਉਹਦੇ ਕਰਕੇ ਸਾਨੂੰ ਰੁਕਣਾ ਪਿਆ ਮੋਰਚਾ ਲਾਉਣ ਤੋਂ।
ਅਸੀਂ ਸਰਕਾਰਾਂ ਦੀ ਗੱਲ ਕਰ ਰਹੇ ਹਾਂ।
ਫਿਰ ਉਹ ਤੋਂ ਬਾਅਦ ਅਸੀਂ 17 ਜਨਵਰੀ ਮਿਥੀ ਫਿਰ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਲੱਗ ਗਿਆ।
ਜੀ ਜੀ
ਫਿਰ ਅਸੀਂ 5 ਅਗਸਤ ਨੂੰ ਐਤਕੀ ਫੇਰ ਦਿੱਤਾ। ਮੁੱਦਾ ਅਸੀਂ ਪਿਛਲੇ 1.5-2 ਸਾਲ ਤੋਂ ਉਠਾ ਰਹੇ ਹਾਂ। ਸਾਡੇ ਵਾਸਤੇ ਉਦੋਂ ਦਾ ਹੀ ਉਨਾ ਹੀ ਇੰਪੋਰਟੈਂਟ ਮੁੱਦਾ। ਸਰਕਾਰਾਂ ਧਿਆਨ ਦਿੰਦੀਆਂ ਨਹੀਂ ਦਿੰਦੀਆਂ, ਉਹ ਫਿਰ ਲੋਕ ਕੰਨੋਂ ਫੜ ਕੇ ਧਿਆਨ ਦਵਾ ਦਿੰਦੇ ਨੇ।
ਜੀ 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 ਬਹੁਤ ਬਹੁਤ
ਹੁਣ ਲੋਕ ਜਿਹੜੇ ਨੇ ਉਹ ਬਾਹਰ ਨਿਕਲਣ ਲੱਗੇ ਨੇ, ਸਰਕਾਰਾਂ ਨੂੰ ਆਪਣਾ ਆਪਣਾ ਵਿਚਾਰ ਲੈਣਾ ਚਾਹੀਦਾ।
ਐਸੇ ਕਿ ਸਾਡੇ ਨਾਲ Balbir Singh Rajewal ਜਿਹੜੇ ਕਿ ਗੱਲਬਾਤ ਕਰ ਰਹੇ ਸੀ, ਉਹਨਾਂ ਨੇ ਖਾਸ ਕਰਕੇ ਇਹ ਗੱਲ ਕਹੀ ਹੈ, ਕਹਿੰਦੇ ਕਿ ਸਰਕਾਰਾਂ ਨੂੰ ਵਿਚਾਰਨਾ ਹੀ ਪਏਗਾ, ਆਖਿਰਕਾਰ ਪਾਣੀ ਨਹੀਂ ਹੈਗਾ ਸਾਡੇ ਕੋਲ, ਪਾਣੀ ਨਹੀਂ ਦੇ ਸਕਦੇ। ਔਰ ਦੂਸਰੇ ਪਾਸੇ ਉਹਨਾਂ ਨੇ ਅੱਜ ਇਹ ਵੀ ਕਿਹਾ ਕਿ ਮੁੱਖ ਮੰਤਰੀ ਤੇ ਦੂਸਰੇ ਮੁੱਖ ਮੰਤਰੀ ਜਿਹੜੇ ਨੇ ਉਹ ਉੱਥੇ ਮੀਟਿੰਗ ਕਰ ਰਹੇ ਨੇ, ਪਰ ਜਦੋਂ ਸਵਾਲ ਮੀਡੀਆ ਵੱਲੋਂ ਕੀਤਾ ਗਿਆ ਕਿ ਕੀ ਉਹ ਸੈਂਟਰ ਦੇ ਜਿਹੜੇ ਮਿਨਿਸਟਰ ਆਏ ਹੋਏ ਨੇ ਗਜੇਂਦਰ ਸ਼ੇਖਾਵਤ, ਉਹਨਾਂ ਨਾਲ ਮੁਲਾਕਾਤ ਕਰ ਸਕਦੇ ਨੇ ਕਿਉਂਕਿ ਚੰਡੀਗੜ੍ਹ ਆਏ ਨੇ, ਕੀ ਉਹ ਕਰਨਗੇ? ਤੇ ਉਹਨਾਂ ਨੇ ਕਿਹਾ ਕਿ ਲੁੱਕ ਕੇ ਮੀਟਿੰਗ ਕਰ ਰਹੀ ਹੈ ਜਿਹੜੀ ਸੈਂਟਰਲ ਕਮੇਟੀ ਤੇ ਮੁੱਖ ਮੰਤਰੀ ਨੇ ਤਾਜ ਹੋਟਲ ਦੇ ਵਿੱਚ, ਤੇ ਸਾਨੂੰ ਜਿਹੜਾ ਸਾਡਾ ਕੰਮ ਸੀ ਅਸੀਂ ਆਪਣੀ ਮੰਗ ਪੱਤਰ, ਆਪਣਾ ਮੈਮੋਰੰਡਮ ਜਿਹੜਾ ਉਹਨਾਂ ਤੱਕ ਪਹੁੰਚਾ ਦਿੱਤਾ ਹੈ ਔਰ ਸਾਡੇ ਨਾਲ ਅਧਿਕਾਰੀਆਂ ਨੇ ਇਹ ਸਾਨੂੰ ਵਾਅਦਾ ਕੀਤਾ ਕਿ ਜਿਹੜਾ ਮੈਮੋਰੰਡਮ ਹੈਗਾ ਅਸੀਂ ਉੱਥੇ ਤੱਕ ਸੈਂਟਰਲ ਕਮੇਟੀ ਤੱਕ ਪਹੁੰਚਾਵਾਂਗੇ। ਔਰ ਅਸੀਂ ਦੇਖਿਆ ਵੀ ਕਿ ਜਦੋਂ ਅਧਿਕਾਰੀ ਇੱਥੇ ਲੈਣ ਆਏ ਸੀ ਮੈਮੋਰੰਡਮ ਤੇ ਉਹਨਾਂ ਨੇ ਬਕਾਇਦਾ ਸਪੀਕਰ ਤੇ ਅਨਾਉਂਸ ਕੀਤਾ ਸੀਗਾ ਕਿ ਅਸੀਂ ਸੈਂਟਰਲ ਕਮੇਟੀ ਨੂੰ ਇਹ ਮੈਮੋਰੰਡਮ, ਮੰਗ ਪੱਤਰ ਜਿਹੜਾ ਕਿਸਾਨਾਂ ਦਾ ਅੱਜ ਦਾ ਦਵਾਂਗੇ। ਕਿਸਾਨਾਂ ਨੇ ਬਹੁਤ ਨਾਰਾਜ਼ਗੀ ਜਤਾਈ ਹੈ ਔਰ ਕਿਹਾ ਕਿ ਸੈਂਟਰਲ ਕਮੇਟੀ ਨੂੰ ਖਾਸ ਕਰਕੇ ਅੱਜ ਦੇ ਦਿਹਾੜੇ ਤੇ ਬਿਲਕੁਲ ਨਹੀਂ ਆਉਣਾ ਚਾਹੀਦਾ ਸੀ, ਕਿਉਂਕਿ ਜੇ ਗੱਲ ਕਰੀਏ ਤੇ ਜੋੜ ਮੇਲਾ ਜਿਹੜਾ ਸ਼ਹੀਦੀ ਜੋੜ ਮੇਲਾ ਦੇ ਦਿਨ ਚੱਲ ਰਹੇ ਨੇ ਔਰ ਅੱਜ ਸ਼ਹੀਦੀ ਜੋੜ ਮੇਲਾ ਨੂੰ ਲੈ ਕੇ ਵੱਡਾ ਦਿਨ ਹੈਗਾ ਤੇ ਉਹਦੇ ਵਿੱਚ ਵੀ ਜਦੋਂ ਅੱਜ ਸੈਂਟਰਲ ਕਮੇਟੀ ਇੱਥੇ ਆਈ ਹੈ ਜਾਂ ਸੈਂਟਰਲ ਕਮੇਟੀ ਦਾ ਇੱਥੇ ਆਉਣਾ, ਇਹਦਾ ਮਤਲਬ ਹੈ ਕਿ ਪੰਜਾਬ ਤੇ ਪੰਜਾਬ ਦੀ ਸੁਹਿਰਦਤਾ ਨੂੰ ਲੈ ਕੇ ਜਿਹੜਾ ਹੈ ਕੇਂਦਰ ਬਿਲਕੁਲ ਵੀ ਮਤਲਬ ਕਿ ਉਸ ਚੀਜ਼ ਨੂੰ ਸੀਰੀਅਸਲੀ ਨਹੀਂ ਲੈਂਦਾ, ਗੰਭੀਰ ਤਰੀਕੇ ਦੇ ਨਾਲ ਨਹੀਂ ਲੈਂਦਾ। ਉਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਵਿਤਕਰਾ ਲਗਾਤਾਰ ਹੁੰਦਾ ਜਾ ਰਿਹਾ। ਜਦੋਂ ਲਾਲਜੀਤ ਭੁੱਲਰ ਦੀ ਜਿਹੜੀ ਗੱਲ ਹੋਈ ਹੈ, ਉਹਨਾਂ ਨੇ ਕਿਹਾ ਕਿ ਮਹਾ ਪੰਜਾਬ ਦੁਬਾਰਾ ਤੋਂ ਬਣਾ ਦਿਓ, ਕਹਿੰਦੇ ਕਿ ਫਜ਼ੂਲ ਦੀਆਂ ਗੱਲਾਂ ਨੇ Balbir Rajewal ਨੇ ਕਿਹਾ ਕਿ ਬਿਲਕੁਲ ਫਜ਼ੂਲ ਦੀਆਂ ਗੱਲਾਂ ਨੇ, ਜਿਨ੍ਹਾਂ ਨੂੰ ਸਿਆਸਤਾਂ ਦੀ ਔਰ ਜਿਨ੍ਹਾਂ ਨੂੰ ਸੱਤਾ ਦਾ ਨਸ਼ਾ ਜਿਹੜਾ ਲੱਗ ਚੁੱਕਿਆ, ਉਹ ਹੁਣ ਦੁਬਾਰਾ ਤੋਂ ਕਿੱਥੇ ਜੁੜ ਕੇ ਇਕੱਠਾ ਪੰਜਾਬ ਹੋਣ ਦੇਣਗੇ? ਪਰ ਉਹਨਾਂ ਨੇ ਕਿਹਾ ਕਿ ਜਿਹੜੀ ਚੀਜ਼ ਹੈ ਹੀ ਨਹੀਂ ਹੈ, ਉਹਨੂੰ ਬਾਰ-ਬਾਰ ਦੇਣ ਦੀ ਗੱਲ ਔਰ ਸਟੇਟ ਨੂੰ ਆਪਣਾ ਸਟੈਂਡ ਜਿਹੜਾ ਉਹ ਬਿਲਕੁਲ ਸੈਂਟਰਲ ਕਮੇਟੀ ਨੂੰ ਕਲੀਅਰ ਕਰ ਦੇਣਾ ਚਾਹੀਦਾ ਹੈ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ ਮੋਹਾਲੀ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।